ਮੈਂ ਪੁਨੀਤ ਗੋਇਲ, ਮੈਸਰਸ ਨੀਤ ਬ੍ਰਦਰਸ, ਸੈਕਟਰ 71। ਸਾਰੇ ਮੁਹਾਲੀ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ 15 ਅਗਸਤ ਦੀਆਂ ਲੱਖ ਲੱਖ ਵਧਾਈਆਂ।
ਮੈਂ ਜਸਵੀਰ ਕੌਰ ਐਟਲੀ, ਮੇਰੇ ਵੱਲੋਂ 15 ਅਗਸਤ ਆਜ਼ਾਦੀ ਦਿਹਾੜੇ ਤੇ ਮੋਹਾਲੀ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਮੈਂ ਰਜੇਸ਼ ਰਾਣਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਪਿੰਡ ਤੜੌਲੀ ਤੇ ਮੋਹਾਲੀ ਦੇ ਵਸਨੀਕਾਂ ਨੂੰ 15 ਅਗਸਤ ਤੇ ਆਜ਼ਾਦੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਆਰਤੀ, ਮੇਰੇ ਵੱਲੋਂ ਜੁਝਾਰ ਨਗਰ ਵਾਸੀਆਂ ਤੇ ਮੋਹਾਲੀ ਦੇ ਵਸਨੀਕਾਂ ਨੂੰ ਆਜ਼ਾਦੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੈਂ ਰਜਿੰਦਰ ਸਿੰਘ ਧਰਮਗੜ੍ਹ, ਚੇਅਰਮੈਨ OBC cell, ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ, ਮੋਹਾਲੀ ਵਾਸੀਆਂ ਨੂੰ, ਸਮੂਹ ਭਾਰਤ ਵਾਸੀਆਂ ਨੂੰ 15 ਅਗਸਤ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਮੈਂ ਮੱਖਣ ਸਿੰਘ, ਸਾਬਕਾ ਸਰਪੰਚ ਪਿੰਡ ਬਲੌਂਗੀ ਤੋਂ। ਮੈਂ ਆਪਣੇ ਵੱਲੋਂ 15 ਅਗਸਤ ਤੇ ਪਿੰਡ ਬਲੌਂਗੀ ਨੂੰ, ਮੋਹਾਲੀ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੈਡਮ ਤਜਿੰਦਰ ਕੌਰ ਦੀ ਅਗਵਾਈ ਵਿੱਚ ਸੈਕਟਰ 68 ਦੇ ਇਨਵੈਰੀ ਕੈਫੇ ਵਿਖੇ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ। ਪੇਸ਼ ਹੈ ਇੱਕ ਰਿਪੋਰਟ।
ਮੇਰਾ ਨਾਮ ਤਜਿੰਦਰ ਕੌਰ ਹੈ। ਮੈਂ ਪੰਜਾਬ ਸੈਕਟਰੀਏਟ ਤੋਂ as Special Secretary to Minister retired ਹਾਂ।
ਕਿਉਂਕਿ ਮੈਂ ਆਪ ਦੇ ਟੈਨਿਓਰ ਦੇ ਦੌਰਾਨ ਜਦ ਮੈਂ ਆਪਣੀ ਸੇਵਾ ਵਿੱਚ ਸੀ, ਸਰਕਾਰੀ ਸੇਵਾ ਵਿੱਚ ਸੀ, ਮੈਂ ਆਪ ਦੀਆਂ ਕਾਫੀ ਸਾਰੀਆਂ ਐਸੋਸੀਏਸ਼ਨ ਦੀ ਪ੍ਰੈਜ਼ੀਡੈਂਟ ਰਹੀ ਅਤੇ ਹੁਣ ਵੀ ਇਹ ਜ਼ਿੰਮੇਵਾਰੀ ਮੇਰੀ ਫਰੈਂਡਸ ਵੱਲੋਂ ਮੇਰੇ 'ਤੇ ਸੌਂਪੀ ਜਾਂਦੀ ਹੈ। ਅਤੇ 2-3 ਸਾਲ ਤੋਂ ਮੈਂ ਥੋੜ੍ਹਾ ਬਾਹਰ ਗਈ ਹੋਈ ਸੀਗੀ, ਮੈਂ ਕੁਛ ਔਰਗਨਾਈਜ਼ ਨਹੀਂ ਕਰ ਸਕੀ। ਸੋ ਇਸ ਵਾਰੀ ਅਸੀਂ ਤੀਜ ਸੈਲੀਬ੍ਰੇਟ ਕਰ ਰਹੇ ਹਾਂ। ਤੀਜ ਦਾ ਮੈਂ ਇਸ ਮੌਕੇ ਦੇ ਉੱਤੇ ਸਿਰਫ ਆਪਣਾ ਸੈਕਰੇਟਰੀਏਟ ਸਟਾਫ ਨਹੀਂ, ਮੇਰੀ ਸੋਚ ਹੈ ਕਿ ਹਰ ਵਰਗ ਦੇ ਮੈਂ ਆਪਣੇ ਸੋਸ਼ਲ ਜੋ ਮੇਰੇ ਫਰੈਂਡਸ ਨੇ, ਮੇਰੇ ਕੋਲੋਨੀਜ਼ ਦੇ ਵਿੱਚ ਸੀਨੀਅਰਸ ਨੇ, ਜਾਂ ਮੇਰੇ ਹੋਰ ਮੇਰੀਆਂ ਡਾਟਰ ਇਨ ਲਾਜ਼ ਦੀਆਂ ਇਹ ਫਰੈਂਡਸ ਨੇ, ਮੈਂ ਹਰ ਵਰਗ ਦੇ ਬੱਚਿਆਂ ਨੂੰ, ਹਰ ਵਰਗ ਦੇ ਆਪਣੇ ਕੁਲੀਗਸ ਨੂੰ ਇਹਦੇ ਵਿੱਚ ਸ਼ਾਮਲ ਕੀਤਾ। ਸੋ ਤੀਜ ਦਾ ਤਿਉਹਾਰ ਤੁਹਾਨੂੰ ਪਤਾ ਇੱਕ ਬੜਾ ਹੀ ਅੱਛਾ ਕਲਰਫੁਲ ਤਿਉਹਾਰ ਹੈ ਲੇਡੀਜ਼ ਦੇ ਲਈ, ਕਿਉਂਕਿ ਸਾਵਣ ਦੇ ਮਹੀਨੇ ਵਿੱਚ ਤੀਜ ਮਨਾਈ ਜਾਂਦੀ ਹੈ। ਔਰ ਇਸ ਮਹੀਨੇ ਦੇ ਵਿੱਚ ਕਿਉਂਕਿ ਮੌਸਮ ਬਹੁਤ ਅੱਛਾ ਹੋ ਜਾਂਦਾ ਹੈ, ਬਾਰਿਸ਼ ਦਾ ਮੌਸਮ ਹੁੰਦਾ ਹੈ, ਬਾਰਿਸ਼ ਦੇ ਮੌਸਮ ਦੇ ਵਿੱਚ ਲੜਕੀਆਂ ਜਿਹੜੀਆਂ ਨੇ, ਜਿਵੇਂ ਸਾਡਾ ਕਲਚਰ ਰਿਹਾ ਪੰਜਾਬ ਦਾ ਕਿ ਜਿਹੜੀਆਂ ਵਿਆਹੀਆਂ ਲੜਕੀਆਂ, ਵਿਆਹੀਆਂ ਨੂੰਹਾਂ ਹੁੰਦੀਆਂ ਸੀਗੀਆਂ, ਉਹ ਆਪਣੇ ਪੇਕਾ ਪਰਿਵਾਰ ਵਿੱਚ ਜਾਂਦੀਆਂ ਸੀਗੀਆਂ। ਵਿਆਹ ਤੋਂ ਬਾਅਦ ਉਹਨਾਂ ਨੂੰ ਉੱਥੇ ਤ੍ਰਿੰਜਣਾ ਬਾਹਰ ਖੁੱਲ੍ਹੇ ਮੈਦਾਨ ਵਿੱਚ ਤੀਆਂ ਮਨਾਈ ਜਾਂਦੀਆਂ ਸੀ। ਅੱਜ ਕੱਲ੍ਹ ਥੋੜ੍ਹਾ ਜ਼ਿਆਦਾ ਇਹੋ ਜਿਹਾ ਸਾਨੂੰ ਕੁਛ ਨਹੀਂ ਜਗ੍ਹਾ ਮਿਲਦੀ, ਅੱਛਾ ਜਗ੍ਹਾ ਨਹੀਂ ਮਿਲਦੀ, ਅਸੀਂ ਖੁੱਲ੍ਹੇ ਮੈਦਾਨ ਦੀ ਜਗ੍ਹਾ 'ਤੇ ਅਸੀਂ ਇਨਡੋਰ ਅੱਜ ਕੱਲ੍ਹ ਫੰਕਸ਼ਨਸ ਕਰਦੇ ਹਾਂ। ਸੋ ਉਹ ਤਾਂ ਤੀਆਂ ਉੱਥੇ ਪੀਂਘਾਂ ਪੈਂਦੀਆਂ ਸੀਗੀਆਂ, ਖੂਬ ਨੱਚਦੀਆਂ ਗਾਉਂਦੀਆਂ। ਮਕਸਦ ਇਹ ਸੀ ਕਿ ਸ਼ਾਦੀ ਤੋਂ ਬਾਅਦ ਅਸੀਂ ਆਪਣੀਆਂ ਸਹੇਲੀਆਂ ਨੂੰ ਮਿਲੀਏ, ਤ੍ਰਿੰਜਣਾ 'ਚ ਬੈਠੀਏ, ਚਰਖੇ ਕੱਤੀਏ ਔਰ ਆਪਣਾ ਦੁੱਖ ਸੁੱਖ ਵੀ ਅਸੀਂ ਸਾਂਝਾ ਕਰੀਏ।
ਸਾਂਝਾ ਕਰੀਏ। ਰੀਜ਼ਨ ਇਹ ਵੀ ਸੀਗਾ ਨਾਲ ਕਿ ਵੀ ਪਹਿਲੇ ਜ਼ਮਾਨੇ ਦੇ ਵਿੱਚ ਜੋ ਅਸੀਂ ਆਪਣੀ ਨਾਨੀ ਕੋਲ ਜਾਂ ਆਪਣੀ ਮੰਮਾ ਕੋਲ ਸੁਣਿਆ ਕਿ ਜਿਹੜਾ ਤੀਜ ਦਾ ਤਿਉਹਾਰ ਤਾਂ ਮਨਾਇਆ ਜਾਂਦਾ ਸੀ, ਸਾਉਣ 'ਤੇ ਪੇਕੇ ਘਰੋਂ ਭਰਾ ਲੈਣ ਆਉਂਦੇ ਸੀ, ਭਰਾ ਲੈਣ ਆਉਂਦੇ ਸੀ। ਔਰ ਜੇ ਕੁੜੀਆਂ ਨੂੰ ਪਹਿਲੇ ਚਿੱਠੀਆਂ ਵਗੈਰਾ ਤਾਂ ਹੁੰਦੀਆਂ ਨਹੀਂ ਸੀਗੀਆਂ ਵੀ ਹੈ ਨਾ, ਅੱਜ ਕੱਲ੍ਹ ਤਾਂ ਫੋਨ ਕਾਲ ਹੈ ਵੀ ਜਿੱਦਾਂ ਮਰਜ਼ੀ ਆਪਾਂ ਗੱਲ ਕਰ ਲੈਂਦੇ ਆਪਣੇ ਘਰਾਂ ਦੇ ਵਿੱਚ। ਉਦੋਂ ਕੀ ਹੁੰਦਾ ਸੀਗਾ ਕਿ ਦੂਰ ਦੂਰ ਤੋਂ ਪਿੰਡਾਂ ਦੇ ਵਿੱਚੋਂ ਕੁੜੀਆਂ ਆ ਕੇ ਇਕੱਠੀਆਂ ਬਹਿ ਕੇ ਦੁੱਖ ਸੁੱਖ ਕਰਦੀਆਂ ਸੀਗੀਆਂ। ਫਿਰ ਤੀਜ ਫੈਸਟੀਵਲ ਇਹਦਾ ਰੱਖਿਆ ਗਿਆ, ਪੀਂਘਾਂ ਪਾਉਣੀਆਂ, ਗਿੱਧੇ ਪਾਉਣੇ, ਆਪਣਾ ਦੁੱਖ ਸੁੱਖ ਸਾਂਝਾ ਕਰਨਾ ਵੀ ਮੇਰੇ ਸਹੁਰੇ ਇੱਦਾਂ ਦੇ ਨੇ, ਮੈਂ ਇੱਦਾਂ ਹਾਂ। ਅਤੇ ਬੇਸਿਕਲੀ ਤਾਂ ਇਹ ਹੈ ਕਿ ਕੁੜੀਆਂ ਆਪਣੇ ਅੱਜ ਕੱਲ੍ਹ ਜਿੱਦਾਂ ਕੰਮ ਖਤਮ ਹੋ ਜਾਂਦਾ ਜ਼ਿਮੀਂਦਾਰੇ ਦਾ, ਝੋਨੇ ਵਗੈਰਾ ਲੱਗ ਜਾਂਦੇ ਨੇ, ਸਾਰੀਆਂ ਆਪਣੇ ਘਰਾਂ ਘਰਾਂ 'ਚ ਫਰੀ ਹੋ ਕੇ ਫਿਰ ਪੇਕੇ ਘਰ 'ਚ ਇੱਕ ਮਹੀਨਾ ਸਪੈਂਡ ਕਰਕੇ ਆਉਂਦੀਆਂ ਸੀਗੀਆਂ।
ਮੈਮ, ਪਿੱਛੇ ਦੇਖਿਆ ਗਿਆ ਕਿ ਪਹਿਲਾਂ ਕੁੜੀਆਂ ਹਾਊਸ ਵਾਈਫ ਹੁੰਦੀਆਂ ਸੀ ਤੇ ਪੇਕੇ ਚਲੇ, ਅੱਜ ਕੱਲ੍ਹ ਕੁੜੀਆਂ ਮੋਸਟਲੀ 99% ਕੁੜੀਆਂ ਜੌਬ ਕਰਦੀਆਂ ਤੇ ਉਹ ਪੇਕੇ ਨਹੀਂ ਜਾ ਕਿਤੇ ਕਿਤੇ ਆਪਣੇ ਪੇਕੇ ਨੂੰ ਮਿਸ ਕਰਦੀਆਂ ਨੇ?
ਨਹੀਂ ਜਾਂਦੀਆਂ ਜੀ। ਕਰਦੀਆਂ ਨੇ ਜੀ, ਬਟ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਡੇਲੀ ਗੱਲ ਹੋ ਜਾਂਦੀ ਹੈ ਪੇਰੈਂਟਸ ਨਾਲ, ਮਦਰ ਦੇ ਨਾਲ, ਹੈ ਨਾ, ਪੁਆਇੰਟ ਟੂ ਪੁਆਇੰਟ ਗੱਲ ਹੁੰਦੀ ਰਹਿੰਦੀ ਹੈ। ਪਹਿਲੇ ਇਹ ਚੀਜ਼ ਨਹੀਂ ਸੀਗੀ ਸਰ।
ਫੋਨ ਤੇ ਗੱਲ ਕਰਨਾ ਤੇ ਫਿਜ਼ੀਕਲੀ ਉੱਥੇ
ਨਹੀਂ, ਤੁਸੀਂ ਬਿਲਕੁਲ ਸਹੀ ਹੋ, ਤੁਸੀਂ ਬਿਲਕੁਲ ਸਹੀ ਹੋ। ਜੋ ਉਹ ਸਮਾਂ ਸੀ, ਜੋ ਉਹ ਇੰਜੋਇਮੈਂਟ ਸੀ, ਉਹ ਹਾਂ, ਬਹੁਤ ਅੱਛੀ ਸੀ।
ਜ਼ਿਆਦਾ ਵਧੀਆ ਸੀ। ਜ਼ਿਆਦਾ ਵਧੀਆ ਸੀਗਾ।
ਅਸੀਂ ਉਹ ਚੀਜ਼ਾਂ
ਪਿੰਡਾਂ 'ਚ ਜਾ ਕੇ
ਪੀਂਘਾਂ
ਪੀਂਘਾਂ ਝੂਟਣੀਆਂ।
ਪੀਂਘਾਂ ਝੂਟਣੀਆਂ। ਅਸੀਂ ਆਪਣੇ ਸਮੇਂ ਦੇ ਵਿੱਚ ਆਪਣੀਆਂ ਮੰਮੀਆਂ ਨਾਲ, ਆਪਣੇ ਮਦਰਸ ਦੇ ਨਾਲ ਅਸੀਂ ਸਾਰਾ ਕਲਚਰ ਦੇਖਿਆ ਹੋਇਆ ਹੈ। ਲੇਕਿਨ ਹੁਣ ਅਸੀਂ ਇਸ ਚੀਜ਼ ਨੂੰ ਮੋਡੀਫਾਈ ਕਰਕੇ ਹੁਣ ਪੇਕੇ ਨਹੀਂ ਜਾਂਦੀਆਂ, ਅਸੀਂ ਆਪਦਾ ਦੁੱਖ ਸੁੱਖ ਜਿਹੜਾ ਸਾਂਝਾ ਕਿੱਦਾਂ ਕਰਦੀਆਂ ਵਾਂ ਅਸੀਂ ਸੱਸਾਂ, ਨੂੰਹਾਂ, ਮਾਵਾਂ, ਧੀਆਂ ਔਰ ਫਰੈਂਡਸ। ਅਸੀਂ ਆਪਣਾ ਜਿਵੇਂ ਅਸੀਂ ਰਿਟਾਇਰਡ ਹਾਂ, ਅਸੀਂ ਉਸ ਐਰਾ ਨੂੰ ਜਦੋਂ ਅਸੀਂ ਜੋਬ ਕਰਦੀਆਂ ਸੀ, ਅਸੀਂ ਹੁਣ ਉਸ ਦੁੱਖ ਸੁੱਖ ਨੂੰ ਸਾਂਝਾ ਕਰਦੀਆਂ, ਉਹ ਯਾਦਾਂ ਯਾਦ ਕਰਦੀਆਂ ਉਹਨਾਂ ਨੂੰ। ਮਤਲਬ ਕਿ ਇਹ ਇੱਕ ਮੌਕਾ ਹੈ ਕਿ ਅਸੀਂ ਸਭ ਇੱਕ ਫਲੋਰ 'ਤੇ ਇਕੱਠੀਆਂ ਹੋ ਕੇ।
ਮੈਡਮ, ਅੱਜ ਇੱਕ ਤੁਸੀਂ ਸੀ, ਫਿਰ ਤੁਹਾਡੀ ਬੇਟੀ ਸੀ, ਉਹ ਬੇਟੀ ਦੀ ਬੇਟੀ ਵੀ ਸੀ, ਕਿਸ ਤਰ੍ਹਾਂ ਮਜ਼ਾ ਆਇਆ?
ਸਰ, ਮੈਂ ਸੀ, ਮੇਰੀ ਡਾਟਰ ਇਨ ਲਾ ਸੀ, ਅਗਰ ਉਹਦੀ, ਔਰ ਮੇਰੀ ਗ੍ਰੈਂਡ ਡਾਟਰ ਸੀ। ਮੇਰੀ ਦੋ ਡਾਟਰ ਇਨ ਲਾ ਇੱਥੇ ਸੀਗੀਆਂ, ਦੂਸਰੀ ਜ਼ਿਆਦਾ ਹਾਈਲਾਈਟ ਨਹੀਂ ਹੋਈ, ਥੋੜ੍ਹਾ ਪਿੱਛੇ ਪਿੱਛੇ ਰਹਿੰਦੀ ਹੈ।
ਜੌਬ ਕਰ ਰਹੇ
ਹਾਂ, ਤੇ ਮੇਰੀਆਂ ਦੋ ਨੂੰਹਾਂ ਸੀਗੀਆਂ ਇੱਥੇ, ਇੱਕ ਮੇਰੀ ਗ੍ਰੈਂਡ ਡਾਟਰ ਸੀਗੀ ਤੇ ਇੱਕ ਮੇਰੀ ਡਾਟਰ ਇਨ ਲਾ ਆਸਟ੍ਰੇਲੀਆ ਵਿੱਚ ਹੈ। ਬਟ ਟੱਚਵੁੱਡ, ਮੈਂ ਭਗਵਾਨ ਨੂੰ ਜਾਣ, ਮਤਲਬ ਕਿ ਨਜ਼ਰ ਨਾ ਲੱਗੇ ਮੇਰੇ ਪਰਿਵਾਰ ਨੂੰ, ਕਿ ਮੇਰੇ ਪਰਿਵਾਰ ਦੇ ਵਿੱਚ ਅਸਲ ਵਿੱਚ ਰੱਬ ਵਸਦਾ ਹੈ। ਸਰ, ਚੁਗਲੀ ਤਾਂ ਇੱਕ, ਸਰ, ਚੁਗਲੀ ਜਿਹੜੀ ਹੈ ਨਾ ਜੀ, ਇੱਕ ਹੈਲਦੀ, ਮੈਂ ਉਸ ਚੀਜ਼ ਨੂੰ ਇੱਕ ਆਪਣਾ ਆਈਡੀਆ ਲੈਂਦੇ ਹਾਂ, ਪੋਜ਼ੀਟਿਵ ਵੇ 'ਚ ਲੈਂਦੇ ਹਾਂ, ਕਿਉਂਕਿ ਚੁਗਲੀ ਤਾਂ ਉਹਦੀ ਹੋਏਗੀ ਜਿਹੜਾ ਤੁਹਾਡੇ ਜ਼ਿਹਨ 'ਚ ਵਸ ਗਿਆ।
ਮਤਲਬ ਹੀ ਨਹੀਂ। ਯੈਸ।
ਜਿਸ ਨੂੰ ਤੁਸੀਂ ਯਾਦ ਕਰ ਲਿਆ, ਚੁਗਲੀ ਤਾਂ ਉਹਦੇ ਬਾਰੇ ਕਰੋਗੇ, ਜਿਸ ਨੂੰ ਤੁਸੀਂ ਯਾਦ ਹੀ ਨਹੀਂ ਕਰਦੇ, ਉਹਦੀ ਚੁਗਲੀ ਕੀ ਕਰੋਗੇ?
ਬਿਲਕੁਲ।
ਸਮਝ ਗਏ?
दिल में या दिमाग में, कहीं तो रहोगे।
ਹਾਂਜੀ। ਚੁਗਲੀ, ਸਰ, ਅੱਜ ਕੱਲ੍ਹ ਦਾ ਗਾਣਾ ਬਣਿਆ, ਸੁਣੋ, ਆ ਸਹੇਲੀ ਚੁਗਲੀ ਕਰੀਏ, ਆਓ ਸਹੇਲੀ ਚੁਗਲੀ ਕਰੀਏ, ਚੁਗਲੀ ਕਰੀਏ, ਚੁਗਲੀ ਕਰੀਏ, ਆਓ ਸਹੇਲੀ। ਤੁਸੀਂ ਇਹ ਮੀਡੀਆ ਤੇ
ਮੈਸੇਜ ਇਹ ਦੇਣਾ ਚਾਹਾਂਗੇ ਕਿ ਸਭ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ ਹੈ, ਨਾਟ ਕਿ ਵੀ ਇਹ ਮਦਰ ਇਨ ਲਾਅ ਜਾਂ ਐਜ਼ ਫਰੈਂਡਸ, ਮੰਮੀਆਂ ਔਰ ਬੇਟੀਆਂ, ਸਾਰਿਆਂ ਨੂੰ ਇੰਜੋਏ ਕਰਨਾ ਚਾਹੀਦਾ। ਤੀਜ ਫੈਸਟੀਵਲ ਇਹ ਸਾਵਣ ਦਾ ਮਹੀਨਾ ਸਪੈਸ਼ਲ ਇਸੀ ਕਰਕੇ ਹੈ।
ਇੱਕ ਬੋਲੀ ਪਾ ਕੇ ਸੁਣਾ।
ਹਾਂ, ਪਾ ਦਿੰਦੇ ਪੰਜਾਬੀ।
ਮਤਲਬ ਜਿਹੜੇ ਮਤਲਬ ਇਹ ਪ੍ਰੋਗਰਾਮ ਇੱਦਾਂ ਹੀ ਮਨਾਇਆ ਜਾਣਾ ਚਾਹੀਦਾ, ਜਿੱਦਾਂ ਆਉਣ ਵਾਲੀ ਪੀੜ੍ਹੀ ਹੈ, ਉਹ ਵੀ ਆਪਣੇ ਸੱਭਿਆ ਨਾਲ
ਬਿਲਕੁਲ।
ਬਿਲਕੁਲ ਇੱਦਾਂ ਹੀ ਮਨਾਇਆ ਜਾਣਾ ਚਾਹੀਦਾ ਹੈ। ਔਰ ਮੈਂ ਤਾਂ ਇਹ ਕਹਾਂਗੀ, ਜਿਵੇਂ ਅਸੀਂ ਥੋੜ੍ਹਾ ਇਨਡੋਰ ਕਰ ਰਹੇ ਹਾਂ, I would try ਕਿ ਮੈਂ ਨੈਕਸਟ ਪ੍ਰੋਗਰਾਮ ਕਿਸੇ ਓਪਨ ਵਿੱਚ ਕਰਾਂ, ਅਸੀਂ ਪੀਂਘਾਂ ਵੀ ਪਾਈਏ, ਅਸੀਂ ਉਸ ਕਲਚਰ ਨੂੰ ਦੁਬਾਰਾ ਤੋਂ ਲੈ ਕੇ ਆਈਏ। ਬੱਚਿਆਂ ਨੂੰ, ਆਪਣਿਆਂ ਨੂੰ, ਜਿਹੜੇ ਹੁਣ ਸਾਡੇ ਗ੍ਰੈਂਡ ਚਿਲਡਰਨ ਨੇ, ਜਿਹੜੀਆਂ ਸਾਡੀਆਂ ਨੂੰਹਾਂ ਹੈ, ਸਾਡੇ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਲੱਗੇ ਕਿ ਨਹੀਂ, ਇਹ ਇਸ ਤੋਂ ਵੀ ਉੱਤੇ ਅਸੀਂ ਜਾ ਸਕਦੇ ਹਾਂ। ਸੋ ਉਹ ਪੁਰਾਣਾ ਮੈਂ ਆਪਣੀਆਂ ਨੂੰਹਾਂ ਨੂੰ ਕਹਿੰਦੀ ਹਾਂ, ਬੇਟੇ, ਛੱਜ ਚਲਾਉਣਾ ਸਿੱਖੋ ਤੁਸੀਂ। ਮਧਾਣੀ, ਮੈਂ ਮਧਾਣੀ ਲੈ ਕੇ ਦਿੱਤੀ ਹੈ, ਮੈਂ ਜਾਗੋ ਖਰੀਦੀ ਹੈ ਕਿ ਬੱਚਿਆਂ ਨੂੰ ਇਹ ਪਤਾ ਲੱਗੇ, ਬੇਟੇ, ਇੱਦਾਂ ਕਰੋ, ਇੰਜੋਏ ਕਰੋ, ਆਪਣੀ ਲਾਈਫ ਨੂੰ ਭੁੱਲ ਜਾਓ। ਸਰ, ਸਾਨੂੰ ਮੇਰੇ ਘਰ 'ਚ ਬਹੁਤ ਕੰਮ ਚੱਲ ਰਿਹਾ, ਮੈਂ ਸਭ ਭੁੱਲ ਗਈ, ਛੋੜ ਆਈ।
ਇਕੱਠੀਆਂ
ਭਰਜਾਈਆਂ। ਗਿੱਧਾ ਪਾਓ ਕੁੜੀਓ ਨੀ ਮਜਾਜਾਂ ਪੱਟੀਓ, ਗਿੱਧਾ ਪਾਓ ਕੁੜੀਓ ਨੀ ਮਜਾਜਾਂ ਪੱਟੀਓ, ਗਿੱਧਾ ਪਾਓ ਕੁੜੀਓ ਨੀ ਮਜਾਜਾਂ ਪੱਟੀਓ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।